Phagwara ਦੇ ਵਿੱਚ ਅੱਜ ਰੋਜ਼ਾਨਾ ਦੀ ਤਰ੍ਹਾਂ ਬਾਜ਼ਾਰ ਖੁੱਲ੍ਹੇ ਹੋਏ ਸੀ, ਪਰ ਕੁਛ ਹੀ ਸਮਾਂ ਪਹਿਲਾਂ ਡੀਸੀ ਕਪੂਰਥਲਾ ਵੱਲੋਂ ਆਏ ਹੁਕਮਾਂ ਤੋਂ ਬਾਅਦ ਫਗਵਾੜਾ ਦੇ ਬਾਜ਼ਾਰ, ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿਸ ਤਰੀਕੇ ਨਾਲ ਪ੍ਰਸ਼ਾਸਨ ਵੱਲੋਂ ਬੰਦ ਕਰਵਾਏ ਗਏ ਹੈ, ਕਿਉਂਕਿ ਰੋਜ਼ਾਨਾ ਦੀ ਤਰ੍ਹਾਂ ਬਾਜ਼ਾਰ ਖੁੱਲ੍ਹ ਚੁੱਕੇ ਸੀਗੇ, ਪਰ ਜੋ ਮਾਹੌਲ ਬਣਿਆ ਹੈ ਜਾਂ ਜੋ ਡਰੋਨ ਦੇ ਅਟੈਕ ਹੋ ਰਹੇ ਹੈਗੇ ਆ, ਉਸ ਤੋਂ ਬਾਅਦ ਫਗਵਾੜਾ ਦੇ ਲਾਗਲੇ ਪਿੰਡ ਕਲਿਆਣ ਮਲਕਪੁਰ ਤੇ ਨਾਲ ਸਾਹਨੀ ਜਿਹੜਾ ਪਿੰਡ ਦੇ ਉਹਦੇ ਦਰਮਿਆਨ ਜਿਹੜਾ ਇੱਕ ਤੜਕਸਾਰ ਜਿਹੜਾ ਧਮਾਕਾ ਹੋਇਆ, ਜਿਸ ਤੋਂ ਬਾਅਦ ਹੁਣ ਜ਼ਿਲ੍ਹਾ ਕਪੂਰਥਲਾ ਦੇ ਪ੍ਰਸ਼ਾਸਨ ਵੱਲੋਂ ਡੀਸੀ ਕਪੂਰਥਲਾ ਵੱਲੋਂ ਆਏ ਹੁਕਮਾਂ ਤੋਂ ਬਾਅਦ ਫਗਵਾੜਾ ਦਾ ਤੇ ਜ਼ਿਲ੍ਹਾ ਕਪੂਰਥਲਾ ਦੇ ਜਿਹੜੇ ਬਾਜ਼ਾਰ ਆ, ਮਾਲ ਆ, ਸਾਰੇ ਬੰਦ ਕਰਵਾ ਦਿੱਤੇ ਗਏ ਆ। ਦੁਕਾਨਾਂ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਰਸ਼ ਪਿਆ ਹੋਇਆ, ਦੁਕਾਨਾਂ ਕਿਉਂਕਿ ਖੁੱਲ੍ਹ ਚੁੱਕੀਆਂ ਸੀਗੀਆਂ, ਬਾਜ਼ਾਰ ਖੁੱਲ੍ਹ ਚੁੱਕੇ ਸੀ ਆਮ ਦਿਨਾਂ ਦੇ ਵਾਂਗੂ, ਪਰ ਹੁਣ ਜਿਹੜਾ ਹੈ ਬਾਜ਼ਾਰ ਨੂੰ ਬੰਦ ਕਰਵਾ ਦਿੱਤਾ ਗਿਆ। ਡੀਸੀ ਕਪੂਰਥਲਾ ਦੇ ਆਦੇਸ਼ਾਂ ਤੋਂ ਬਾਅਦ ਜਿਹੜਾ ਇਹ ਸਾਰੀ ਕਾਰਵਾਈ ਹੋਈ ਹੈਗੀ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਫਗਵਾੜਾ ਦੇ ਬਾਂਸਾ ਵਾਲੇ ਬਾਜ਼ਾਰ ਦੀਆਂ ਸਾਂਝੇ ਕਰ ਰਹੇ ਹਾਂ, ਜਿਹੜਾ ਭੀੜ ਭਾੜ ਵਾਲਾ ਇਹ ਬਾਜ਼ਾਰ ਹੈਗਾ। ਅਨਾਉਂਸਮੈਂਟਾਂ ਹੋਈਆਂ, ਅਨਾਉਂਸਮੈਂਟ ਤੋਂ ਬਾਅਦ ਜਿਹੜਾ ਬਾਜ਼ਾਰ ਨੂੰ ਬੰਦ ਕਰਵਾ ਦਿੱਤਾ ਗਿਆ। ਹਾਲਾਂਕਿ ਹੱਲੇ ਵੀ ਦੁਕਾਨਦਾਰ ਜਿਹੜੇ ਆ ਆਪਣੀਆਂ ਦੁਕਾਨਾਂ ਬੰਦ ਕਰ ਰਹੇ ਆ, ਜਿਹੜੇ ਖੁੱਲ੍ਹੀਆਂ ਸੀਗੀਆਂ, ਸ਼ਟਰ ਅੱਧੇ ਖੁੱਲ੍ਹੇ ਹੋਏ ਆ, ਪਰ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਜਿਹੜਾ ਇਹ ਫੈਸਲਾ ਲਿਆ ਗਿਆ ਹੈ, ਜਿਸ ਤੋਂ ਬਾਅਦ ਅੱਜ ਤੜਕਸਾਰ ਜਿਹੜਾ ਮਲਕਪੁਰ ਸਾਹਨੀ ਪਿੰਡ ਦੇ ਦਰਮਿਆਨ ਜਿਹੜਾ ਇੱਕ ਬਲਾਸਟ ਹੋਇਆ ਸੀਗਾ, ਉਸ ਉਸ ਤੋਂ ਬਾਅਦ ਜਿਹੜਾ ਹੈ ਡੀਸੀ ਕਪੂਰਥਲਾ ਵੱਲੋਂ ਐਮਰਜੈਂਸੀ ਇਹ ਹੁਕਮ ਜਿਹੜੇ ਲਾਗੂ ਕੀਤੇ ਆ, ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਫਿਰ ਤੋਂ ਫਗਵਾੜਾ ਦੇ ਵੱਖ-ਵੱਖ ਬਾਜ਼ਾਰਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੁਕਾਨਦਾਰ ਦੁਕਾਨਾਂ ਦੇ ਬਾਹਰ ਖੜੇ ਆ, ਦੁਕਾਨਾਂ ਦੇ ਬਾਹਰ ਜਿਹੜੀ ਲੇਬਰ ਹੈ, ਜਿਹੜੇ ਦੁਕਾਨਾਂ ਦੇ ਕੰਮ ਕਰਨ ਵਾਲੇ ਨੌਜਵਾਨ ਆ, ਉਹ ਵੀ ਦੁਕਾਨਾਂ ਦੇ ਬਾਹਰ ਜਿਹੜੇ ਖੜੇ ਹੋਏ ਆ। ਪਰ ਦੁਕਾਨਦਾਰਾਂ ਵੱਲੋਂ ਵੀ ਜਾਂ ਆਮ ਪਬਲਿਕ ਵੱਲੋਂ ਵੀ ਇਹ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਕਿ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ, ਲੋਕਾਂ ਨੂੰ ਵੀ ਜਿਹੜਾ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਜੇਕਰ ਬਲੈਕ ਆਊਟ ਹੁੰਦਾ ਹੈ, ਬਲੈਕ ਆਊਟ ਦਾ ਜਿਹੜਾ ਸਮਾਂ ਤੈਅ ਕੀਤਾ ਜਾਂਦਾ ਹੈ ਉਸ ਮੁਤਾਬਕ ਹੀ ਸਾਰਿਆਂ ਨੂੰ ਉਹਦਾ ਪਾਲਣਾ ਕਰਨੀ ਚਾਹੀਦੀ ਹੈ। ਲਾਈਟਾਂ ਵਗੈਰਾ ਬੰਦ ਕਰਨੀਆਂ ਚਾਹੀਦੀਆਂ, ਘਰਾਂ ਦੇ ਵਿੱਚ ਬਹਿਣਾ ਚਾਹੀਦਾ। ਲੋਕਾਂ ਦੀ ਸੁਰੱਖਿਆ ਜਿਹੜੀ ਹੈ ਉਹ ਵੀ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਲੋਕ ਜਿਹੜੇ ਹੈ, ਆਮ ਪਬਲਿਕ ਜਿਹੜੀ ਹੈ। ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਥੇ ਫਗਵਾੜੇ ਤੋਂ ਹੀ ਆ ਜੀ।
ਅੱਛਾ, ਅੱਜ ਪਹਿਲਾਂ ਬਾਜ਼ਾਰ ਖੁੱਲ੍ਹਾ ਸੀ ਸਵੇਰੇ?
ਪਹਿਲਾਂ ਖੁੱਲਾ ਸੀ ਤਾਂ ਹੁਣ ਬੰਦ ਕਰ ਦਿੱਤਾ ਗਿਆ ਆ।
ਪ੍ਰਸ਼ਾਸਨ ਨੇ ਹੋਈ ਹੈ, Announcement ਵਗੈਰਾ ਹੋਈ ਹੈ?
Announcement ਮੇਰੇ ਖਿਆਲ ਸ਼ਾਇਦ ਹੋਈ ਹੋਣੀ ਹੈ, ਮੈਂ ਹੁਣੇ ਆ ਘਰੋਂ ਹੀ ਆਇਆ ਆ। ਸਾਡੇ ਬਾਜ਼ਾਰ ਸਾਰਾ ਗਲੀਆਂ 'ਚ ਬੰਦ ਹੋ ਗਿਆ ਤਕਰੀਬਨ।
ਪਹਿਲਾਂ ਖੁੱਲ੍ਹਾ ਸੀਗਾ ਅੱਜ ਸਵੇਰੇ?
ਪਹਿਲਾਂ ਖੁੱਲਾ ਸੀਗਾ, ਹਾਂਜੀ।
ਕੋਈ ਕੀ ਕਾਰਨ ਦੱਸਦੇ ਹੈਗੇ, ਕੀ ਕਾਰਨ ਹੋਇਆ?
ਕਾਰਨ ਕਹਿੰਦੇ ਇੱਧਰ ਹੁਸ਼ਿਆਰਪੁਰ ਰੋਡ ਤੇ ਡਿੱਗਿਆ ਬੰਬ ਬੰਬ ਕੋਈ, ਉਹਦੇ ਬਾਰੇ ਉਹਦੇ ਬਾਰੇ ਹਾਂ ਹਾਂਜੀ, ਜੀ ਐਨੇ ਲੱਗ ਗਏ ਉਧਰ,
ਹਾਂ, ਜਿਹੜਾ ਉਹ ਸਾਹਮਣੇ ਪਿੰਡ ਦਾ ਜਿਹੜਾ ਗੱਲ ਕਰ ਰਹੇ ਆ। ਅੱਛਾ, ਉਹਨੂੰ ਦੇਖਦੇ ਹੋਏ, ਇਹ ਸੁਰੱਖਿਆ ਨੂੰ ਦੇਖਦੇ ਹੋਏ।
ਉਹ ਉਹਦੇ ਕਰਕੇ ਸੁਰੱਖਿਆ ਨੂੰ ਦੇਖਦੇ ਹੋਏ ਇਸ ਕਰਕੇ ਬੰਦ ਕਰ ਦਿੱਤਾ ਹੈ।
ਅੱਛਾ, ਆਮ ਪਬਲਿਕ ਨੂੰ ਵੀ ਕੋਈ ਅਪੀਲ ਕਰੋਗੇ? ਕਿਉਂਕਿ ਜਦੋਂ ਬਲੈਕ ਆਊਟ ਹੁੰਦਾ ਹੈ, ਲੋਕ ਜਿਹੜੇ ਆ ਘਰਾਂ ਦੀ ਲਾਈਟਾਂ ਜਾਂ ਹੋਰ ਬਾਜ਼ਾਰ ਦੇ ਵਿੱਚ ਆਪਣੇ ਆਵਾਜਾਈ ਬੰਦ ਨਹੀਂ ਕਰਦੇ ਹੈਗੇ।
ਹਾਂਜੀ,
ਪ੍ਰਸ਼ਾਸਨ ਨੂੰ ਜੇ ਲੋਕਾਂ ਦੀ ਸੁਰੱਖਿਆ ਨੂੰ ਕਹਿੰਦਾ ਕਿ ਲੋਕਾਂ ਨੂੰ ਸਹਿਯੋਗ ਕਰਨਾ ਚਾਹੀਦਾ,
ਉਹਨਾਂ ਨੂੰ ਕਹਿਣਾ ਚਾਹੀਦਾ ਵੀ ਇਹਨਾਂ ਨੂੰ ਵੀ ਰੋਕੋ ਵੀ ਲਾਈਟਾਂ ਜਗਾਉਂਦੇ ਜ਼ਿਆਦਾ, ਫਿਰ ਉਹਦੇ ਕਰਕੇ ਆ।
ਹੂੰ ਤੇ ਲੋਕਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਹੈ।
ਕਈ ਲੋਕੀ ਲਾਈਟਾਂ ਬਾਹਰ ਗਲੀਆਂ 'ਚ ਜਗਾਉਂਦੇ, ਉਹਨਾਂ ਨੂੰ ਵੀ ਕਹਿਣਾ ਚਾਹੀਦਾ ਆ ਜਗਾਣੀ ਨਹੀਂ ਚਾਹੀਦੀ, ਅੰਦਰ ਜਗਾਓ ਆਪਣੇ ਵਾਲੀ ਮੇਨ ਜਿਹੜੀ ਇੱਕੋ ਹੀ, ਬਾਕੀ ਨਾ ਜਗਾਓ।
ਹੂੰ ਹਾਂ ਸੁਣ ਸਕਦੇ ਤੁਸੀਂ ਜਿਹੜੇ ਆਮ ਲੋਕ ਵੀ ਇਸ ਗੱਲ ਨੂੰ ਕਹਿ ਰਹੇ ਆ ਕਿ ਜਿਹੜੇ ਲੋਕ ਹੱਲੇ ਵੀ ਪ੍ਰਸ਼ਾਸਨ ਦਾ ਸਹਿਯੋਗ ਨਹੀਂ ਕਰ ਰਹੇ ਜਾਂ ਜੋ ਹੁਕਮ ਜਿਹੜੇ ਪ੍ਰਸ਼ਾਸਨ ਦਿੰਦਾ ਹੈਗਾ, ਜੇ ਬਲੈਕ ਆਊਟ ਦੇ ਟਾਈਮ ਤੇ ਮੌਕ ਡਰਿਲ ਵਗੈਰਾ ਜੋ ਹੋਈ ਆ, ਉਦੋਂ ਵੀ ਜ਼ਰੂਰ ਇੱਕ ਲੋਕਾਂ ਨੇ ਕਿਹਾ ਸੀਗਾ ਕਿ ਲੋਕਾਂ ਨੂੰ ਅਪੀਲ ਵੀ ਕੀਤੀ ਪ੍ਰਸ਼ਾਸਨ ਨੇ ਕਿ ਜਦੋਂ ਸਾਇਰਨ ਵੱਜਦਾ ਤੇ ਉਸ ਟਾਈਮ ਲਾਈਟਾਂ ਬੰਦ ਕਰ ਦਿੱਤੀਆਂ ਜਾਣ ਜਾਂ ਜਿਹੜੀ ਵੀ ਹੋਰ ਵੀ ਜੋ ਕੁਝ ਦੱਸਿਆ ਸੀਗਾ ਉਹਦੀ ਬਿਨ ਪਾਲਣਾ ਕੀਤੀ ਜਾਵੇ, ਪਰ ਲੋਕ ਜਿਹੜਾ ਪ੍ਰਸ਼ਾਸਨ ਦਾ ਸਾਥ ਨਹੀਂ ਦਿੰਦੇ ਹੈਗੇ, ਜਿਸ ਕਾਰਨ ਕੋਈ ਨਾ ਕੋਈ ਹਾਦਸਾ ਜ਼ਰੂਰ ਵਾਪਰ ਰਿਹਾ। ਤੇ ਲੋਕਾਂ ਨੇ ਵੀ ਅਪੀਲ ਕਰ ਰਹੇ ਆ, ਆਮ ਪਬਲਿਕ ਵੀ ਅਪੀਲ ਕਰ ਰਹੀ ਹੈ, ਪ੍ਰਸ਼ਾਸਨ ਵੀ ਅਪੀਲ ਕਰ ਰਿਹਾ ਕਿ ਲੋਕ ਲੋਕ ਜਿਹੜਾ ਪ੍ਰਸ਼ਾਸਨ ਦਾ ਸਾਥ ਦੇਣ। ਜੇ ਬਲੈਕ ਆਊਟ ਹੁੰਦਾ ਤੇ ਆਪਣੇ ਘਰਾਂ ਦੇ ਬਾਹਰ ਦੀਆਂ ਦੁਕਾਨਾਂ ਦੇ ਬਾਹਰ ਦੀਆਂ ਲਾਈਟਾਂ ਹੈ ਜਾਂ ਬੋਰਡ ਹੈ ਜਿਹੜੇ ਵੀ ਹੈਗੇ ਉਹ ਜ਼ਰੂਰ ਬੰਦ ਕਰਨਾ ਹੈ। ਤਸਵੀਰਾਂ ਤੁਸੀਂ ਇੱਕ ਵਾਰ ਫਿਰ ਦੇਖ ਲਓ ਫਗਵਾੜਾ ਦੀਆਂ, ਜਿਹੜਾ ਫਗਵਾੜਾ ਜ਼ਿਲ੍ਹਾ ਕਪੂਰਥਲਾ ਦਾ ਜਿਹੜਾ ਇਹ ਸ਼ਹਿਰ ਪੈਂਦਾ ਹੈ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਅੱਜ ਜਿਹੜਾ ਬੰਦ ਹੁਕਮ ਦੇ ਦਿੱਤੇ ਗਏ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਵੱਲੋਂ ਆ ਜਿਹੜੇ ਸਾਰੀਆਂ ਦੁਕਾਨਾਂ ਬਾਜ਼ਾਰ ਜਿਹੜੇ ਆ ਬੰਦ ਕਰਾ ਦਿੱਤੇ ਗਏ ਆ। ਇਹਦੇ ਵਿੱਚ ਸਿਰਫ ਐਮਰਜੈਂਸੀ ਦੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਸਿਰਫ ਖੁੱਲ੍ਹੀਆਂ ਰਹਿਣਗੀਆਂ ਦੁਕਾਨਾਂ, ਜਿਹਦੇ ਵਿੱਚ ਮੈਡੀਕਲ ਸਟੋਰ ਹੈਗੇ ਆ ਜਾਂ ਹਸਪੀਟਲ ਹੈ, ਸਿਰਫ ਉਹੀ ਦੁਕਾਨਾਂ ਜਿਹੜੀਆਂ ਖੁੱਲ੍ਹੀਆਂ ਰਹਿਣਗੀਆਂ। ਪਵਨ ਦੇ ਨਾਲ ਮਨੀਸ਼ ਬਾਬਾ, PTC News, Phagwara.